ਦੇ ਨਤੀਜੇ ਆਏ ਹੈ। ਪਹਿਲਾ ਐਗਜ਼ਾਮ ਜਨਵਰੀ 'ਚ ਹੋਇਆ ਸੀ ਤੇ ਦੂਜਾ ਰੀਸੈਂਟਲੀ ਹੋਇਆ ਸੀ, ਜਿਹਦੇ ਨਤੀਜੇ ਕੁਝ ਦਿਨ ਪਹਿਲਾਂ ਐਲਾਨੇ ਗਏ ਹੈ। ਤੇ ਪਹਿਲੇ ਅਟੈਂਪਟ 'ਚ 189, 199 ਬੱਚਿਆਂ ਨੇ ਕਲੀਅਰ ਕੀਤਾ ਸੀ ਤੇ ਹੁਣ ਇਹ ਜਿਹੜਾ ਦੂਜੇ ਦੇ ਵਿੱਚ ਸਾਡੇ ਲਗਭਗ 70 ਹੋਰ ਬੱਚੇ, ਕੁੱਲ 260 ਬੱਚੇ। ਸੋ ਫਾਰ the first time ਸਾਡੇ 260 ਬੱਚੇ ਜੋ ਸਰਕਾਰੀ ਸਕੂਲਾਂ 'ਚ, ਜਿਹਦੇ ਵਿੱਚ ਸਾਡੇ ਸਾਰੇ ਸਰਕਾਰੀ ਸਕੂਲ ਨੇ, ਸਕੂਲਸ ਆਫ ਐਮੀਨੈਂਸ ਸਕੂਲ, ਜਿਹੜੇ ਨਾਰਮਲ ਸਕੂਲਸ ਨੇ, ਮੈਰੀਟੋਰੀਅਸ ਸਕੂਲਸ ਨੇ, 260 ਬੱਚਿਆਂ ਨੇ ਜੇਈਈ ਮੇਨਸ ਕਲੀਅਰ ਕਰ ਲਿਆ। ਇਸ ਦੇ ਨਾਲ ਨਾਲ ਹੀ ਸਾਡੇ ਜੇਈਈ ਐਡਵਾਂਸ ਦੀ ਤਿਆਰੀ ਜਿਹਦੇ ਲਈ ਸਮਰ ਕੈਂਪ ਇਸ ਵਕਤ ਮੋਹਾਲੀ ਦੇ ਜਿਹੜੇ ਸਕੂਲ ਹੈ, ਰੈਜ਼ੀਡੈਂਸ਼ੀਅਲ ਸਕੂਲ ਹੈ, ਉਹਦੇ ਵਿੱਚ ਚੱਲ ਰਿਹਾ, ਜਿੱਥੇ ਅਸੀਂ ਬੱਚਿਆਂ ਨੂੰ ਦੇਸ਼ ਦੇ ਬੈਸਟ ਮੈਂਟਰਸ ਤੋਂ ਤਿਆਰੀ ਕਰਵਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਇਸ ਵਾਰੀ ਸਾਡਾ ਜੇਈਈ ਐਡਵਾਂਸ ਦਾ ਜਿਹੜਾ ਨਤੀਜਾ ਉਹ ਵੀ ਲਾਜਵਾਬ ਰਹੂਗਾ। ਇਹ ਪੰਜਾਬ ਸਿੱਖਿਆ ਕ੍ਰਾਂਤੀ ਦਾ ਇੱਕ ਪ੍ਰਮੁੱਖ ਪਿੱਲਰ ਹੈ, ਜਿੱਥੇ ਸਕੂਲਾਂ ਦੇ ਵਿੱਚ ਸ਼ਾਨਦਾਰ ਕੰਮ ਹੋਇਆ ਇਨਫਰਾਸਟ੍ਰਕਚਰ ਲੈਵਲ ਫੀਲਡ ਦੇ ਉੱਤੇ। ਸਾਡੇ ਸਕੂਲਾਂ 'ਚ ਜਿਹੜੀ ਚਾਰ ਦੀਵਾਰੀਆਂ ਬਣੀਆਂ, ਕਲਾਸਰੂਮਸ ਬਣੇ, ਵਾਸ਼ਰੂਮਸ ਬਣੇ, drinking water, furniture, schools of eminence ਦੇ ਨਿਰਮਾਣ ਹੋ ਰਹੇ। ਉੱਥੇ ਹੀ ਕੋਈ ਵੀ ਸਕੂਲ ਦਾ ਜਿਹੜਾ ਜਾਂ ਆਪਾਂ ਕਹੀਏ ਉਸ ਮਹਿਕਮੇ ਦਾ ਜਾਂ ਸਪੈਸ਼ਲੀ ਇਨ ਐਜੂਕੇਸ਼ਨ ਸੈਕਟਰ, ਉਹ ਸਕੂਲ ਦਾ ਨਤੀਜਾ ਇਸ ਗੱਲ ਤੋਂ ਜਾਣਿਆ ਜਾਂਦਾ ਕਿ ਉੱਥੇ ਦੇ ਬੱਚਿਆਂ ਦਾ ਰਿਜ਼ਲਟ ਕੀ ਹੈ। ਤਾਂ ਆਹ ਸਾਡੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਹੈ, 260 ਬੱਚੇ। ਇਹਨਾਂ ਦੇ ਵਿੱਚੋਂ ਕੁਝ ਬੱਚਿਆਂ ਦੀ ਉਦਾਹਰਨ ਹੈ। ਮੈਂ ਕੋਸ਼ਿਸ਼ ਕਰੂੰਗਾ ਕਦੀ ਉਹਨਾਂ ਨੂੰ ਬੁਲਾ ਕੇ ਤੁਹਾਡੇ ਸਾਹਮਣੇ ਵੀ ਬਿਠਾਈਏ ਤਾਂ ਕਿ ਤੁਸੀਂ ਵੀ ਦੇਖ ਸਕੋ। ਜਿਵੇਂ ਇੱਕ ਸਕੂਲ ਹੈ ਜੀ ਸਾਡਾ ਸਕੂਲ ਆਫ ਐਮੀਨੈਂਸ ਸਮਾਣਾ, ਉੱਥੇ ਦਾ ਇੱਕ ਲੜਕਾ ਹੈ ਜੀ ਅਰਸ਼ਦੀਪ ਸਿੰਘ। ਇਹ ਸਕੂਲ ਆਫ ਐਮੀਨੈਂਸ ਸਮਾਣਾ ਉਹੀ ਸਕੂਲ ਹੈ, ਮੈਂ ਵੀ ਤੁਹਾਨੂੰ ਦੱਸਣਾ ਚਾਹੂੰਗਾ, ਜੋ ਮੀਡੀਆ ਦੇ ਵਿੱਚ ਕਾਫੀ ਵਿਵਾਦਾਂ 'ਚ ਰਿਹਾ ਸੀ, ਜਿੱਥੇ ਸਾਡੇ ਇੱਕ ਸਾਥੀ ਵਿਧਾਇਕ ਗਏ ਤੇ ਕਿਉਂਕਿ ਉਦੋਂ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਬਹੁਤ ਸਾਰੇ ਲੋਕ ਚਾਹੁੰਦੇ ਆ ਕਿ ਗੱਲ ਹੀ ਨਾ ਹੋਵੇ, ਸਿੱਖਿਆ ਕ੍ਰਾਂਤੀ ਦੀ ਗੱਲ ਹੀ ਨਾ ਹੋਵੇ ਉਸੇ ਸਕੂਲ ਚੋਂ। ਤੇ ਹੁਣ ਮੈਂ ਫੇਰ ਮੇਰਾ ਦਾਅਵਾ ਹੈ ਕਿ ਸਾਰੇ ਜਰਨਲਿਸਟਾਂ ਨੂੰ ਵੀ ਠੀਕ ਹੈ ਜੀ, ਨਹੀਂ ਹੁਣ ਇਹ ਸਟੋਰੀ ਨਹੀਂ ਲਾਈ, ਇਹ ਸਟੋਰੀ ਕੋਈ ਨਹੀਂ ਚੱਲ, ਕਿਉਂਕਿ ਕਿਉਂ ਉਹ ਇੱਕ ਗਰੀਬ ਘਰ ਦਾ ਬੰਦਾ ਹੈ, ਇੱਕ ਗਰੀਬ ਘਰ ਦਾ ਪੁੱਤ ਹੈ। ਉਹਦੀ ਅਰਸ਼ਦੀਪ ਦੇ ਜੀ ਪਿਤਾ ਜੀ ਹੈ ਨਹੀਂ, ਉਹਨਾਂ ਦੇ ਮਾਤਾ ਜੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਸਫਾਈ ਸੇਵਕ ਦਾ ਕੰਮ ਕਰਦੇ ਆ। ਉੱਥੋਂ ਦੇ ਪ੍ਰਿੰਸੀਪਲ ਮੈਡਮ ਹਰਜੋਤ ਕੌਰ ਅਤੇ ਉਹਨਾਂ ਦੀ ਟੀਮ, ਸਾਰੇ ਸਟਾਫ ਨੇ ਮਿਲ ਕੇ ਇਸ ਬੱਚੇ ਨੂੰ ਮੈਂਟਰ ਕੀਤਾ। ਤੇ ਮੈਨੂੰ ਉਹਨੇ ਦੱਸਿਆ ਕਿ ਬੱਚਾ ਸ਼੍ਰੀ ਹਰੀਕੋਟਾ ਇੱਕ ਸੈਟੇਲਾਈਟ ਦਾ ਲਾਂਚ ਦੇਖਣ ਗਿਆ ਸੀ। ਤੇ ਮੈਂ ਹਮੇਸ਼ਾ ਕਹਿੰਦਾ ਸਾਡੇ ਟੀਚਰਸ ਇੰਨੇ ਮਹਾਨ ਹੈ, ਸਾਰੇ ਟ੍ਰਿਪ ਦਾ ਖਰਚਾ ਪੰਜਾਬ ਸਰਕਾਰ ਨੇ ਕੀਤਾ, ਸਾਡੇ ਮਹਿਕਮੇ ਨੇ ਕੀਤਾ, ਪਰ ਬੱਚੇ ਕੋਲ ਜਾਣ ਦੇ ਲਈ ਕੋਈ ਜਿਹੜੇ ਕੱਪੜੇ ਆ ਉਹ ਨਹੀਂ ਸੀ। ਪਰ ਮੈਡਮ ਨੇ ਦੱਸਿਆ ਕਿ ਉਹਨੇ ਕੱਪੜੇ ਆਪਣੇ ਕੋਲੋਂ ਸਾਰੇ ਸਟਾਫ ਨੇ ਪੈਸੇ ਪਾ ਕੇ ਉਹਨੂੰ ਉਹਦੇ ਸਾਰੇ ਕੱਪੜੇ, ਜਰਾਬਾਂ ਲੈ ਕੇ, ਉਹਨੂੰ ਸ਼ੂਜ਼ ਲੈ ਕੇ, ਤਾਂ ਕਿ ਬੱਚਾ ਜਦੋਂ ਜਾ ਰਿਹਾ ਟ੍ਰਿਪ ਤੇ ਉਹਨੂੰ ਚੰਗਾ ਮਹਿਸੂਸ ਹੋਵੇ, ਕੋਲੋਂ ਲੈ ਕੇ ਭੇਜਿਆ। ਉਸ ਟ੍ਰਿਪ ਤੋਂ ਆ ਕੇ ਉਹ ਇੰਨਾ ਇਨਸਪਾਇਰ ਹੋ ਗਿਆ, ਉਹ ਇੰਨਾ ਇਨਸਪਾਇਰ ਹੋ ਗਿਆ ਕਿ ਯਾਨੀ ਬੱਚੇ ਨੇ ਅੱਜ 97.79, ਤਾਂ ਲਗਭਗ 98% ਨੰਬਰ ਜਿਹੜੇ ਜੇਈ ਐਡਵਾਂਸ 'ਚ ਉਹ ਲੈ ਕੇ ਆਇਆ ਉਸੇ ਸਕੂਲ ਚੋਂ। ਇੱਦਾਂ ਹੀ ਸਾਡੇ ਬਹੁਤ ਸਾਰੇ ਬੱਚੇ, ਵੱਖਰੀ ਵੱਖਰੀ ਕੇਸ ਸਟੱਡੀਜ਼ ਨੇ ਤੇ ਮੈਨੂੰ ਇਹ ਗੱਲ ਆਪ ਜੀ ਦੇ ਨਾਲ ਸਾਂਝੀ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਤੇ ਅੱਜ ਦਾ ਮੇਨ ਵਿਸ਼ਾ ਇਹੀ ਸੀਗਾ ਜੀ। ਜੀ।
ਇੱਕ ਮੰਤਰੀ ਸਾਹਿਬ, ਜਿਹੜੇ ਤੁਸੀਂ ਆਈਏਐਸ ਲੈਵਲ ਦੇ ਕੋਚਿੰਗ ਸ਼ੁਰੂ ਕਰਨੀ ਸੀ ਜਿਵੇਂ ਮੋਗਾ ਵਗੈਰਾ, ਉਹ ਕਿੱਥੇ ਕੁ ਪ੍ਰੋਜੈਕਟ ਪਹੁੰਚਿਆ?
ਤੁਸੀਂ ਮੇਰੇ ਖਿਆਲ ਇੱਕ ਮੈਂਟਰਸ਼ਿਪ ਦੀ ਪੁੱਛ ਰਹੇ ਹੋ ਜਾਂ 8 ਯੂਪੀਐਸਸੀ ਸੈਂਟਰਸ ਜਿਹੜੇ?
ਯੂਪੀਐਸਸੀ।
ਅੱਠਾਂ ਯੂਪੀਐਸਸੀ ਸੈਂਟਰਸ ਦਾ ਜੀ ਪਿਛਲੇ ਮੇਰੇ ਖਿਆਲ ਜਿਹੜਾ ਹੈ ਇਸ ਸੀਜ਼ਨ ਤੋਂ ਸ਼ੁਰੂ ਹੋ ਜਾਣਗੇ। ਲਾਸਟ ਟੂ ਲਾਸਟ ਕੈਬਨਿਟ ਉਹ ਕਲੀਅਰ ਹੋ ਗਿਆ ਸੀ ਤੇ ਹੁਣ ਉਹਨਾਂ ਦੇ ਸਾਰੇ ਜੋ ਟੈਂਡਰਿੰਗ ਦਾ ਕੰਮ ਹੈ, because ਉਹਦੇ ਵਿੱਚ ਤੁਹਾਨੂੰ ਜਿਹੜੇ ਐਕਸਪਰਟ ਜਿਹੜੇ ਕੋਚਿੰਗ ਕਰਾਉਂਦੇ ਆ, ਉਹਨਾਂ ਦੇ ਟੈਂਡਰਿੰਗ ਦਾ ਵਰਕ ਜਿਹੜਾ ਹੈ ਉਹ ਚੱਲਦਾ ਪਿਆ। ਬਹੁਤ ਜਲਦੀ ਉਹ ਟੈਂਡਰ ਫਲੋਟ ਹੋ ਜਾਊਗਾ।
ਕਿਉਂਕਿ ਹੁਣ ਤੁਸੀਂ ਹਾਇਰ ਐਜੂਕੇਸ਼ਨ ਦੇ ਵੀ ਸਕੂਲਾਂ ਦੀ ਦੱਸ ਰਹੇ ਹੋ, ਆਪਾਂ ਕਾਲਜਾਂ ਬਾਰੇ ਕੀ ਕਰ ਰਹੇ ਹੋ?
ਬਿਲਕੁਲ।
ਕਿਉਂਕਿ
ਕਾਲਜਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਜੀ, ਹਾਲ ਹੀ ਦੇ ਵਿੱਚ ਅਸੀਂ ਬਹੁਤ ਸਾਰੇ ਪ੍ਰਿੰਸੀਪਲਸ ਨੂੰ ਪ੍ਰਮੋਟ ਕਰਕੇ, ਸਾਡਾ ਇੱਕ ਵੱਡੀ ਪ੍ਰੋਬਲਮ ਇਹ ਸੀਗੀ ਕਿ ਸਾਡੇ ਕਾਲਜਾਂ 'ਚ ਪ੍ਰਿੰਸੀਪਲਾਂ ਦੀ ਬਹੁਤ ਘਾਟ ਸੀ। ਹੁਣ ਸਾਡੀ ਉਹ ਜਿਹੜੀ ਹੈ, we are at a very good number, almost 80% ਕਾਲਜਾਂ 'ਚ ਪ੍ਰਿੰਸੀਪਲ ਆ ਗਏ ਨੇ। ਸੈਕਿੰਡ, ਅਸੀਂ ਉਹ ਕੋਰਸਿਸ ਜੋ ਬੱਚੇ ਲੈਣਾ ਚਾਹੁੰਦੇ ਨੇ, ਸਰਕਾਰੀ ਹਾਇਰ ਐਜੂਕੇਸ਼ਨ 'ਚ ਇਹ ਪ੍ਰੋਬਲਮ ਸੀ ਕਿ ਤੁਸੀਂ ਜਦੋਂ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਗੱਲ ਕਰਦੇ ਹੋ, ਜਿਹੜਾ ਕੋਰਸ ਡਿਮਾਂਡ ਉਹਦੇ 'ਚ ਉਹ ਇੰਨੀ ਸੀਟਾਂ ਦੇ ਦਿੰਦੇ ਆ। ਸਰਕਾਰੀ ਕਾਲਜਾਂ ਦੇ ਵਿੱਚ ਅਕਸਰ BA, BA com highly in demand ਹੁੰਦੀ ਹੈ ਤੇ ਬੱਚੇ ਜਿਹੜੇ ਨਿਰਾਸ਼ ਹੋ ਕੇ ਜਾਂਦੇ ਆ। ਅਸੀਂ ਪਿਛਲੇ ਸਮੇਂ ਦੇ ਵਿੱਚ ਉਹਦੇ ਲਈ ਨਵਾਂ ਇਨਫਰਾਸਟ੍ਰਕਚਰ ਬਣਾ ਕੇ ਬਹੁਤ ਸਾਰੀਆਂ ਸੀਟਾਂ ਵਧਾਈਆਂ ਨੇ। ਅੱਜ ਉਹਦਾ ਕਾਰਨ ਹੈ ਕਿ ਸਾਡੇ ਸਰਕਾਰੀ ਕਾਲਜਾਂ 'ਚ ਦਾਖਲੇ ਬਹੁਤ ਵਧੇ ਨੇ ਕਿ ਅਸੀਂ ਉਹ ਸਪੇਸ, ਮੈਂ ਕਿਹਾ ਵਧਾਓ, ਕੌਣ ਰੋਕ ਰਿਹਾ? ਜਿੱਥੇ ਆ ਕੀਤਾ ਉੱਥੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਉਹਦਾ ਜਿਹੜਾ ਟੈਂਡਰ ਹੈ ਮੇਰੇ ਹਿਸਾਬ ਨਾਲ ਜਾਂ ਤਾਂ ਫਲੋਟ ਹੋ ਚੁੱਕਿਆ ਜਾਂ ਹੋਣ ਵਾਲਾ ਹੋਣਾ ਉਹਦੇ ਵਿੱਚ, ਕਿਉਂਕਿ ਥਰਡ ਪਾਰਟੀ ਜਿਹੜੇ ਹੈ ਐਗਜ਼ਿਸਟਿੰਗ ਫੈਕਲਟੀ ਦੇ ਇਲਾਵਾ ਤੁਹਾਨੂੰ ਜਿਹੜੇ ਐਕਸਪਰਟਸ ਨੇ, ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਣਾ, ਜਿੰਨੇ ਵੀ ਜਾਨੀ ਆ ਕਿ ਜ਼ਿਆਦਾ ਉਹ ਦਿੱਲੀ ਦੇ ਹੈ ਜਿਹੜੇ ਯੂਪੀਐਸਸੀ ਕੋਚਿੰਗ ਦਿੰਦੇ ਨੇ ਜਾਂ ਚੰਡੀਗੜ੍ਹ 'ਚ ਵੀ ਕੁਝ ਲੋਕ ਨੇ, ਉਹ ਅਪਲਾਈ ਕਰ ਸਕਦੇ ਨੇ। ਗੱਲ ਅੱਠ ਲੋਕੇਸ਼ਨਾਂ ਸਿਲੈਕਟ ਹੋ ਚੁੱਕੀਆਂ, ਉੱਥੇ ਕੰਮ ਚੱਲਦਾ ਪਿਆ ਤੇ ਜਦੋਂ ਆਊਗਾ ਨਾਲ ਹੀ ਸ਼ੁਰੂ ਹੋ ਜਾਊਗਾ।
ਮੰਤਰੀ ਜੀ, ਇੱਕ ਵਿਰੋਧੀ ਬੜੇ ਸਵਾਲ ਕਰ ਰਹੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਕਹਿੰਦੇ ਕੰਧਾਂ ਰੰਗ ਦਿੰਦੇ ਆ ਤੇ ਇਨੋਗਰਲ ਕਰ ਦਿੰਦੇ ਆ।
ਜੀ।
ਇਹ ਕਿਸ ਤਰ੍ਹਾਂ ਦੀ ਇਨੋਗਰਲ?
ਤੁਸੀਂ ਕਿੰਨੇ ਸਕੂਲਾਂ 'ਚ ਗਏ ਹੋ ਸਰ? ਆਪ ਜ਼ਮੀਨਾਂ ਤੇ ਜਾ ਕੇ ਤੁਸੀਂ ਦੇਖੋ, ਮੇਰੇ ਨਾਲ ਚੱਲੋ, ਤੁਹਾਨੂੰ ਦਿਖਾਉਂਦੇ ਆ। ਜੇ ਤੁਹਾਨੂੰ ਕੋਈ ਕਮੀ ਲੱਗੂਗੀ ਤੁਸੀਂ ਕਹਿ ਦਿਓ। ਦੇਖੋ, ਕਲਾਸਰੂਮਸ ਬਣੇ ਆ, ਇੰਟਰੈਕਟਿਵ ਪੈਨਲ ਬਣੇ ਆ, ਸ਼ਾਨਦਾਰ। ਮੈਂ ਰੋਜ਼ ਕਈ ਆਪਣੇ ਐਮਐਲਏ ਸਾਥੀਆਂ ਨਾਲ ਗੱਲ ਕਰਦਾ ਹਾਂ, ਖੁਦ ਆਪਣੇ ਹਲਕੇ 'ਚ ਕੱਲ੍ਹ ਮੈਂ ਫੇਰ ਜਾ ਰਿਹਾ, ਤੁਸੀਂ ਮੇਰੇ ਨਾਲ ਚੱਲ ਪਓ। ਤੇ ਰੋਜ਼ ਜਾ ਰਿਹਾ, ਜਿਹੜਾ ਗਰਾਊਂਡ ਦੇ ਉੱਤੇ ਫੀਡਬੈਕ ਹੈ ਨਾ ਜੀ, ਉਹ ਬਹੁਤ ਸ਼ਾਨਦਾਰ ਹੈ। ਪਹਿਲੀ ਵਾਰੀ ਬੱਚਿਆਂ ਦੀ, ਮੈਂ ਤੁਹਾਨੂੰ ਇੱਕ ਆਪਣੀ ਐਗਜ਼ਾਮਪਲ ਦੇ ਰਿਹਾ, ਮੈਂ ਇੱਕ ਸਕੂਲ 'ਚ ਗਿਆ, ਉੱਥੇ ਟੀਚਰ ਕਹਿੰਦੇ, "ਜੀ, ਮੈਂ 2 ਮਿੰਟ ਬੋਲਣਾ ਚਾਹੁੰਦਾ ਸਰ, ਬਹੁਤ ਜ਼ਰੂਰੀ।" ਤੇ ਮੈਂ ਕਿਹਾ, "ਜੀ, ਬੋਲੋ ਜੀ।" ਠੀਕ ਹੈ ਜੀ। ਕਹਿੰਦੇ, "ਮੇਰੇ 34 ਸਾਲ ਦੀ ਸਰਵਿਸ ਹੋ ਗਈ, 2 ਮਹੀਨੇ ਰਹਿ ਗਏ ਮੇਰੇ ਰਿਟਾਇਰਮੈਂਟ ਹੋਣ ਨੂੰ, ਜੂਨ 'ਚ ਮੈਂ ਰਿਟਾਇਰ ਹੋਣਾ ਨਾ।" ਕਹਿੰਦੇ, "ਮੇਰੇ ਹੱਥ ਜੋੜ ਕੇ ਬੇਨਤੀ ਹੈ ਸਰ, ਐਵੇਂ ਕਿਸੇ ਦੇ ਇਹ ਦੇਖ ਕੇ ਜੋ ਚੱਲਦਾ, ਇਹ ਮੁਹਿੰਮ ਬੰਦ ਨਾ ਕਰ ਦਿਓ, ਇਹ ਮੁਹਿੰਮ ਹਰ ਸਾਲ ਹੋਣੀ ਚਾਹੀਦੀ ਹੈ।" ਕਹਿੰਦੇ, ਮੈਂ 34 ਸਾਲਾਂ 'ਚ ਪਹਿਲੀ ਵਾਰੀ ਦੇਖ ਰਿਹਾ ਕਿ ਐਮਐਲਏ, ਐਮਪੀ, ਮਿਨਿਸਟਰਸ ਸਕੂਲਾਂ 'ਚ ਆ ਰਹੇ ਨੇ। ਵੀ ਅੱਜ ਅਸੀਂ ਤਾਂ ਜੇ ਕਹਿੰਦੇ ਕਿ ਦੇਖਿਆ ਹੀ ਨਹੀਂ, ਅੱਜ ਉਹ ਸਕੂਲਾਂ 'ਚ ਆ ਰਹੇ ਨੇ, ਟੀਚਰਸ ਐਮਐਲਏ ਨੂੰ ਆਪਣੀ ਕੋਈ ਪਰਸਨਲ ਪ੍ਰੋਬਲਮ, ਕੋਈ ਸਕੂਲ ਦੀ ਹੋਰ ਡਿਮਾਂਡ। ਕਿੰਨੀ ਵੱਡੀ ਮਾਸ ਮੂਵਮੈਂਟ ਹੋਈ ਹੈ। ਮੈਂ ਅੱਜ ਦਾ ਰਿਕਾਰਡ ਚੈੱਕ ਕਰ ਰਿਹਾ ਸੀ, ਲਗਭਗ 3000 ਸਕੂਲਾਂ ਦੇ ਇਨੌਗਰੇਸ਼ਨ ਕੰਪਲੀਟ ਹੋ ਚੁੱਕੇ ਤੇ 8 ਲੱਖ ਤੋਂ ਵੱਧ ਲੋਕਾਂ ਨੇ ਇਹਨਾਂ 'ਚ ਸ਼ਮੂਲੀਅਤ ਕੀਤੀ ਹੈ। 8 ਲੱਖ, ਇਹ ਕੋਈ ਛੋਟਾ ਨੰਬਰ ਨਹੀਂ ਹੈ। ਇਹੀ ਸਿੱਖਿਆ ਕ੍ਰਾਂਤੀ ਦੀ ਜਿਹੜੀ ਹੈ, ਉਹਨਾਂ ਨੂੰ ਤਕਲੀਫ, ਅਸਲ 'ਚ ਉਹਨਾਂ ਨੂੰ ਤਕਲੀਫ ਹੈ ਉਸ ਨੀਂਹ ਪੱਥਰ ਤੋਂ। ਉਹਨਾਂ ਨੂੰ ਕੰਮ, ਉਹਨਾਂ ਨੂੰ ਤਕਲੀਫ ਹੈ ਨੀਂਹ ਪੱਥਰ ਤੋਂ ਵੀ ਇਹਨਾਂ ਨੂੰ ਕ੍ਰੈਡਿਟ ਕਿਉਂ ਮਿਲ ਗਿਆ। ਮੇਨ ਤਾਂ ਉਹਨਾਂ ਦੀ ਨਾਕਾਮਯਾਬੀਆਂ ਨੇ।
ਮੰਤਰੀ ਸਾਹਿਬ, ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਦੇ ਵਿੱਚ ਹੀ ਮਿਨਿਸਟਰ ਜਿਹੜੇ ਬਿਊਰੋਕਰੇਟਸ ਆ ਜਾਂਦੇ ਸੀ ਵੀਆਈਪੀ ਚੀਫ ਗੈਸਟ ਬਣ ਕੇ।
ਜੀ ਸਰ।
ਤੇ ਉਹਨਾਂ ਨੂੰ ਪ੍ਰਮੋਟ ਕਰਦੇ ਸੀ, ਜਦ ਕਿ ਸਰਕਾਰੀ ਸਕੂਲ ਇਗਨੋਰ ਹੋ ਜਾਂਦੇ ਸੀਗੇ।
ਮੈਂ ਤੁਹਾਨੂੰ, ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਹੋ। ਇਸੀ ਦੇ ਉੱਤੇ ਜੋ ਭਾਜੀ ਨੇ ਕਿਹਾ, ਇਸੀ ਦੇ ਉੱਤੇ ਕਰਦੇ ਹੋਏ ਮੇਰੀ ਕਈ ਐਮਐਲਏਸ ਨਾਲ ਗੱਲ ਹੋਈ, ਉਹ ਕਹਿੰਦੇ ਇੰਨਾ ਸ਼ਾਨਦਾਰ ਟੈਲੈਂਟ ਕੱਲਾ ਜਦੋਂ ਉੱਥੇ ਫੰਕਸ਼ਨ ਆਰਗੇਨਾਈਜ਼ ਹੁੰਦਾ, ਬੱਚੇ ਪਰਫਾਰਮ ਕਰਦੇ ਨੇ, ਕੋਈ ਡਾਂਸ ਕਰ ਰਿਹਾ, ਕੋਈ ਭੰਗੜਾ ਪਾ ਰਿਹਾ, ਕੋਈ ਗਾ ਰਿਹਾ, ਕੋਈ ਸ਼ਬਦ ਗਾਇਨ ਹੋ ਰਿਹਾ, ਕੋਈ, ਠੀਕ ਹੈ, ਕੋਈ ਕਾਵਿ ਰਚਨਾ ਸੁਣਾ ਰਿਹਾ। ਉਹ ਬੱਚਿਆਂ ਨੂੰ ਇੱਕ ਟੈਲੈਂਟ ਅੱਜ ਤੇ ਇਹ ਬੈਸਟ ਟਾਈਮ ਹੈ।
ਸਰ, ਮੇਰਾ ਨਾ ਸਵਾਲ ਹੈਗਾ ਵੀ ਹੁਣ ਜਿਹੜਾ ਹੈਗਾ ਤੁਸੀਂ ਇਸ ਜਿਵੇਂ ਹੁਣ ਪਿੰਡ ਪਿੰਡ ਐਮਐਲਏ ਮਿਨਿਸਟਰ ਗਏ ਆ, ਟੱਚ ਹੋਏ ਆ ਹਰ ਇੱਕ ਸਕੂਲ ਦੇ ਨਾਲ, ਸਰਕਾਰੀ ਦੇ ਨਾਲ, ਕੀ ਅਜਿਹਾ ਆਰਡਰ ਕਰਵਾਵੋਗੇ ਮੁੱਖ ਮੰਤਰੀ ਸਾਹਿਬ ਤੋਂ ਵੀ ਜਿਹੜੀਆਂ ਪ੍ਰਾਈਵੇਟ ਕਾਰਪੋਰੇਟ ਦੇ ਇੰਸਟੀਚਿਊਟ ਬਣੇ ਆ, ਉਹਨਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪਹਿਲ ਕੀਤੀ ਜਾਵੇ?
ਨਹੀਂ, ਦੇਖੋ, ਮੈਂ ਫਿਰ ਇਦਾਂ ਕਿ ਹੁਣ ਇਹ ਆਪਣਾ ਆਪਣਾ ਠੀਕ ਹੈ, ਉੱਥੇ ਵੀ ਬੱਚੇ ਪੜ੍ਹਦੇ, ਉੱਥੇ ਵੀ ਜਾਣਾ ਚਾਹੀਦਾ ਹੈ। ਪਰ ਸਾਡੇ ਸਰਕਾਰੀ ਸਕੂਲਾਂ 'ਚ ਕਦੀ ਇਹ ਫੰਕਸ਼ਨ ਹੁੰਦੇ ਨਹੀਂ ਸੀ। ਹੁਣ ਇਹਦੇ ਨਾਲ ਇੱਕ ਮੌਕਾ ਮਿਲਿਆ ਤੇ ਅਸੀਂ ਇਸ ਨੂੰ ਹੁਣ ਜਿਹੜਾ ਹੈ ਉਹਦੇ ਨਾਲ ਇੱਕ ਬਹੁਤ ਵੱਡੀ ਪੋਜ਼ਿਟਿਵਿਟੀ ਆਈ ਹੈ ਪੂਰੇ ਮਹਿਕਮੇ ਦੇ ਵਿੱਚ। ਐਮਐਲਏ ਨੂੰ ਬਹੁਤ ਜ਼ਿਆਦਾ, ਉਹਨਾਂ ਨੂੰ ਬੱਚਿਆਂ ਨਾਲ ਇੱਕ ਰਿਸ਼ਤਾ ਬਣ ਗਿਆ, ਸਕੂਲ ਦੇ ਸਟਾਫ ਨਾਲ ਇੱਕ ਰਿਸ਼ਤਾ ਬਣ ਗਿਆ। ਬਹੁਤ ਸਾਰੀ ਚੀਜ਼ਾਂ ਔਨ ਗਰਾਊਂਡ ਜੋ ਸਾਡੇ ਤੱਕ ਨਹੀਂ ਆਉਂਦੀਆਂ ਸੀ, ਹੁਣ ਐਮਐਲਏ ਸਾਹਿਬ ਸਕੂਲ 'ਚ ਜਾਂਦੇ ਆ, ਉੱਥੇ ਪਤਾ ਲੱਗਦਾ ਕਮੀ, ਉਹ ਨਾਲ ਹੀ ਮੈਨੂੰ WhatsApp ਕਰ ਦਿੰਦੇ, ਨਾਲ ਹੀ ਫੋਨ ਕਰ ਦਿੰਦੇ ਆ। ਉਹ ਹੋ ਸਕਦਾ ਸਾਡੇ ਸਰਕਾਰੀ ਸਿਸਟਮ ਨਾਲ ਆਉਂਦਿਆਂ ਨੇ ਟਾਈਮ ਲੱਗੇ। ਸੋ ਔਨ ਗਰਾਊਂਡ ਜਿਹੜਾ ਹੈ।
ਸਰ, ਤੁਸੀਂ ਸਰਕਾਰੀ ਸਕੂਲਾਂ 'ਚ ਤਾਂ ਕੰਮ ਕਰ ਰਹੇ ਹੋ, ਪਰ ਪ੍ਰਾਈਵੇਟ ਸਕੂਲ ਲਗਾਤਾਰ ਫੇਰ ਮਨਮਾਨੀ ਤੇ ਨੇ। ਕਈ ਵਾਰ ਤਾਂ ਟਵੀਟ ਕੀਤਾ, ਕਈ ਵਾਰ ਸਰਕਾਰ ਨੇ ਦਾਅਵੇ ਕੀਤੇ।
ਮੈਂ ਸਰ ਉਹਦੇ ਤੇ ਤੁਹਾਨੂੰ ਉਹਦੇ ਤੇ ਮੈਂ ਬਾਰ-ਬਾਰ ਕਹਿ ਰਿਹਾ ਜੀ, ਸਾਡੇ ਕੋਲ ਬੇਸ ਆਡਿਟ ਨਹੀਂ ਸੀਗਾ। ਅਸੀਂ ਆਡਿਟ ਦੇ ਜਿਹੜੇ ਆ ਕਰਵਾ ਰਹੇ ਹਾਂ ਸਾਰੇ ਸਕੂਲਾਂ ਦਾ। ਜਦੋਂ ਮੈਂ, ਕਿਉਂਕਿ ਰੈਗੂਲਰਲੀ ਆਪਾਂ ਮਿਲਦੇ ਹਾਂ, ਬਾਰ-ਬਾਰ ਇਹ ਸਵਾਲ ਆਉਂਦਾ, ਤੁਹਾਨੂੰ ਵਿਦ ਫੁੱਲ ਕੌਨਫੀਡੈਂਸ ਮੈਂ ਕਹਿ ਰਿਹਾ ਜੀ, ਠੀਕ ਹੈ ਨਾ, ਪ੍ਰਾਈਵੇਟ ਸਕੂਲਾਂ ਦੇ ਉੱਤੇ ਐਕਸ਼ਨ ਹੋਊਗਾ। ਜਿੰਨਾ ਜਿੰਨਾ ਬਹੁਤ ਸਾਰੇ ਸਕੂਲਾਂ ਦੇ, ਕਈਆਂ ਨੇ ਤਾਂ 100-100% ਫੀਸਾਂ ਵਧਾਤੀਆਂ।
And since we are coming up with right to education, ਜਿਹੜੀ 25% ਨਾਰਮ ਸੀ, ਅਸੀਂ ਉਸ ਐਡਮਿਸ਼ਨ ਦੇ ਵੀ ਸਾਰੇ ਰੂਲਸ ਬਣਾ ਰਹੇ ਹਾਂ। ਅਸੀਂ ਹੋ ਸਕਦਾ ਹੈ ਐਡਮਿਸ਼ਨ ਸਾਰੀਆਂ ਆਪਣੇ ਕੋਲ ਲੈ ਲਈਏ।
ਉਹ ਇਹ ਰਹਿੰਦਾ ਹੈ ਪ੍ਰਾਈਵੇਟ ਸਕੂਲਾਂ ਦਾ, ਫੀਸ ਵਧਾਉਣ ਦੀ ਬਜਾਏ ਟਿਊਸ਼ਨ ਫੀਸ ਵਧਾਉਂਦੇ ਨੇ।
ਨਹੀਂ।
ਫੀਸ ਤਾਂ ਬੇਸਿਕ ਕਰਕੇ।
ਨਹੀਂ, ਉਹਦੇ ਵਿੱਚ ਨਹੀਂ ਸਰ, ਉਹਦੇ ਵਿੱਚ ਬਹੁਤ ਕੁਝ ਹੈ। ਡਿਵੈਲਪਮੈਂਟ ਫੰਡ ਹੈ, ਬਿਲਡਿੰਗ ਫੰਡ ਹੈ, ਉਹ ਤਾਂ 36 ਚੀਜ਼ਾਂ ਦੇ ਜਿਹੜੇ ਉਹ ਹੈ, but fees at large is large.
Sir, fees capping ਠੀਕ ਹੈ, ਪਰ ਜਦੋਂ ਲੁੱਟ ਦੀ ਗੱਲ ਆਉਂਦੀ ਹੈ ਤੇ ਕਿਤਾਬਾਂ ਬਹੁਤ ਮਹਿੰਗੀਆਂ ਹੁੰਦੀਆਂ।
ਹਾਂ, ਬਿਲਕੁਲ ਸਹੀ ਗੱਲ ਹੈ।
ਪਬਲੀਕੇਸ਼ਨ ਦੇ ਉੱਪਰ ਜਾਂ ਕਿਤਾਬਾਂ ਦੇ ਉੱਪਰ।
NCERT ਦੀ ਬੁੱਕਸ ਜਿਹੜੀਆਂ ਕੰਪਲਸਰੀ ਨੇ, ਉਹਦੇ ਵਿੱਚ ਕੋਈ ਨਵੇਂ ਸਬਜੈਕਟਸ ਬਣਾ ਕੇ, ਜਿਹੜੇ ਨਵੇਂ ਸਬਜੈਕਟਸ ਲਿਖਾ ਕੇ NCERT ਤੋਂ ਲਹਿਦਾ ਕਿ ਜੀ ਅਸੀਂ ਇਹ ਵੀ ਪੜ੍ਹਾਉਣਾ ਚਾਹੁੰਦੇ ਹਾਂ, ਬੱਚੇ ਨੂੰ ਕੋਡਿੰਗ ਸਿਖਾਉਣਾ ਚਾਹੁੰਦੇ ਹਾਂ ਫੋਰ ਐਗਜ਼ਾਮਪਲ, ਤੇ ਉਹਦੀ ਕਿਤਾਬ 1800 ਰੁਪਏ ਦੀ, ਤਾਂ ਇਦਾਂ ਦੀ ਚੀਜ਼ਾਂ ਵੀ ਨੋਟਿਸ 'ਚ ਆ ਰਹੀਆਂ।
ਮੈਂ ਸਰ, ਰਾਜਪੁਰਾ ਦਾ ਮੁਕਲ ਸਕੂਲ ਹੈ, ਉੱਥੇ ਪਲੱਸ 2 ਦੇ ਬੱਚਿਆਂ ਨੂੰ ਕ੍ਰੈਕ ਸ਼ੋਟ ਜ਼ਰੂਰੀ ਕਰ ਦਿੱਤਾ ਹੈ ਹਫਤੇ ਦੇ ਵਿੱਚ 2 ਦਿਨ।
ਤੁਸੀਂ ਮੈਨੂੰ ਦੱਸੋ, ਆਪਾਂ ਐਕਸ਼ਨ।
ਅੱਛਾ, ਇੱਕ ਸਕੂਲ ਆਫ ਐਮੀਨੈਂਸ 118 ਖੋਲ੍ਹੇ ਜਾਣੇ ਸੀਗੇ, ਹੁਣ ਤੱਕ ਕਿੰਨੇ ਖੁੱਲ੍ਹ ਗਏ ਤੇ ਬਕਾਇਆ ਕਦੋਂ ਤੱਕ?
ਲਗਾਤਾਰ ਜੀ ਸਕੂਲਸ ਆਫ ਐਮੀਨੈਂਸ ਦਾ ਇਨੌਗਰੇਸ਼ਨ ਚੱਲ ਰਿਹਾ। 14 ਦਾ ਪਹਿਲਾ ਇਨੌਗਰੇਸ਼ਨ ਹੋ ਗਿਆ ਤੇ ਪਿਛਲੇ ਸਮੇਂ ਨਵਾਂ ਸ਼ਹਿਰ ਹੋਇਆ, ਛਾਜਲੀ ਹੋਇਆ। ਅਗਲੇ ਹਫਤੇ ਫਿਰ ਸੀਐਮ ਸਾਹਿਬ ਦੋ ਸਕੂਲ ਇਨੌਗਰੇਟ ਕਰ ਰਹੇ ਨੇ। ਉਹਨਾਂ ਵਿੱਚੋਂ 40 ਦਾ ਜਿਹੜਾ ਲਗਭਗ ਕੰਮ ਤਿਆਰ ਹੈ, ਬਾਕੀ ਫੇਜ਼ ਵਾਈਜ਼ ਫੇਜ਼। ਸਾਨੂੰ ਉਮੀਦ ਹੈ ਕਿ 31 ਮਾਰਚ 2026 ਤੱਕ ਸਾਡੇ ਲਗਭਗ 70 ਸਕੂਲ ਤਿਆਰ ਹੋ ਜਾਣਗੇ। ਫੇਜ਼ ਵਾਈਜ਼ ਕੋਲ ਇੱਕ ਇੱਕ ਸਕੂਲ ਤੇ ਕਈ ਕਰੋੜਾਂ ਰੁਪਇਆ ਲੱਗਦਾ ਹੈ ਕਿਸੇ ਤੇ, ਯਾਨੀ ਅੱਜ ਜਿਹੜੇ ਮੈਂ ਸਕੂਲ ਲੁਧਿਆਣੇ 'ਚ 17 ਕਰੋੜ ਲੱਗ ਰਿਹਾ, ਤਾਂ ਕਈ ਕਈ it's a big amount. ਤੇ ਚੈਲੰਜ ਇਹ ਵੀ ਹੈ, ਤੁਸੀਂ ਸਕੂਲ ਦੀ ਚੱਲਦੇ ਹੋਏ ਕੰਮ ਕਰ ਰਹੇ ਹੋ, ਤਾਂ ਉਹਨੂੰ ਸਮਾਂ ਫੇਜ਼ ਵਾਈਜ਼ ਸੀ। 40 40 ਦਾ ਪਹਿਲਾ ਲੋਟ ਆਲਮੋਸਟ ਤਿਆਰ ਹੈ, ਉਹਨਾਂ ਦੇ ਹੁਣ ਇਨੌਗਰੇਸ਼ਨਸ ਚੱਲਦੇ ਪਏ ਨੇ ਤੇ 31 3 26 ਤੱਕ ਅਸੀਂ 70 80 ਤੇ ਪਹੁੰਚਾਂਗੇ, ਉਸ ਤੋਂ ਬਾਅਦ ਅਗਲੇ।
ਸਿਲੇਬਸ ਚੇਂਜ ਕਰਨ ਦਾ ਕੋਈ ਹੈ? ਕਿਉਂਕਿ ਮੁੱਖ ਮੰਤਰੀ ਸਾਹਿਬ ਪਿਛਲੇ ਕਈ ਥਾਈਂ ਕਹਿ ਚੁੱਕੇ ਜਿਹੜਾ ਓਲਡ ਜਿਹੜਾ ਹੈਗਾ ਉਹ ਪੜ੍ਹਾਇਆ ਜਾਂਦਾ, ਬੱਚੇ ਨੂੰ ਝੂਠ ਵੀ।
ਕੀ? ਇੱਕ ਸੈਕਿੰਡ, ਦੁਬਾਰਾ। ਹਾਂਜੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਇਹ ਜ਼ਿੰਮੇਵਾਰੀ ਲਗਾਤਾਰ ਦਿੱਤੀ ਹੋਈ ਹੈ। ਇੱਕ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਰੁਤਬਾ ਹੈ, ਉਸ ਨੂੰ ਮੁੜ ਬਹਾਲ ਕਰਨ ਦੇ ਲਈ ਕੱਲਾ ਸਰਕਾਰੀ ਸਕੂਲਾਂ ਦੇ ਨਾਲ ਨਾਲ ਇਹ ਵੀ ਪੁੱਛਦਾ ਕਿ ਤੁਹਾਡਾ ਬੋਰਡ ਕਿਹੜਾ ਹੈ। ਤਾਂ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਮਾਡਰਨਾਈਜ਼ ਕਰਨ ਦੇ ਲਈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਜੋ ਜੋ ਹੋਰ ਚੇਂਜਸ ਲੈ ਕੇ ਆਉਣੇ ਚਾਹੀਦੇ, ਚਾਹੇ ਉਹ ਕਰਿਕੂਲਮ ਹੋਣ, ਚਾਹੇ ਇੰਟਰਨੈਸ਼ਨਲ ਰੈਕੋਗਨੀਸ਼ਨਸ ਹੋਣ। ਮੈਂ ਅੱਗੇ ਵੀ ਬੋਰਡ ਨੂੰ ਇਹ ਟਾਸਕ ਦਿੱਤਾ ਹੋਇਆ ਕਿ ਪੰਜਾਬੀ ਬਹੁਤ ਜਗ੍ਹਾ ਵਸਦੇ ਨੇ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਯੂਰਪ, ਹਰ ਜਗ੍ਹਾ। ਤਾਂ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇੱਕ ਮੀਡੀਅਮ ਦੇ ਵਾਂਗੂ, ਇੱਕ ਮਾਧਿਅਮ ਦੇ ਵਾਂਗੂ ਐਕਟ ਕਰੇ ਉੱਥੇ ਘੱਟੋ ਘੱਟ ਪੰਜਾਬੀ ਭਾਸ਼ਾ ਦੇ ਲਈ, ਤੇ ਬੋਰਡ ਨੂੰ ਇੰਟਰਨੈਸ਼ਨਲ ਰੈਕਗਨੀਸ਼ਨ। ਬਹੁਤ ਸਾਰੇ ਖਾਲਸਾ ਸਕੂਲ ਚੱਲਦੇ ਨੇ ਆਲ ਓਵਰ ਦਾ ਗਲੋਬ। ਜਿਵੇਂ CBSE ਨੇ ਇੰਟਰਨੈਸ਼ਨਲ ਕਈ, ਉਹ ਇਕੱਲੇ ਸਾਡੇ ਦੇਸ਼ ਤੱਕ ਸੀਮਿਤ ਨਹੀਂ, ਕਈ ਦੇਸ਼ਾਂ ਤੱਕ ਪਹੁੰਚ ਗਏ ਹੈ। ਤਾਂ ਜਿਵੇਂ ਜਿਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰੁਤਬਾ ਵਧੂਗਾ, ਉਵੇਂ ਉਵੇਂ ਸਾਡੇ ਸਰਕਾਰੀ ਸਕੂਲ ਵੀ ਤੇ ਪਲੱਸ ਜਿਹੜੇ ਬਹੁਤ ਸਾਰੇ ਪ੍ਰਾਈਵੇਟ ਸਕੂਲ ਜੋ ਸਾਡੇ ਨਾਲ ਐਫੀਲੀਏਟਡ ਹੈ, ਉਹਨਾਂ ਦਾ ਵੀ ਹੋਊਗਾ, ਤੇ ਕਰਿਕੂਲਮ ਨੂੰ ਅਸੀਂ ਮਾਡਰਨਾਈਜੇਸ਼ਨ ਤੇ ਕੰਮ ਕਰ ਰਹੇ ਹਾਂ।
Sir, you are saying कि ऑडिटिंग होगी इनकी schools की?
Ma'am, already there is act ਇਹ ਕਹਿੰਦਾ ਹੈ ਕਿ ਹੋਣੀ ਚਾਹੀਦੀ ਹੈ, ਉਹ ਹੁੰਦੀ ਨਹੀਂ ਹੈ। The problem is there ਕਿ it is not being implemented since ਉਹਦੀ ਇੰਪਲੀਮੈਂਟੇਸ਼ਨ ਦੇ ਪੁਰਾਣੇ ਸਾਡੇ ਕੋਲ ਬੇਸ ਨਹੀਂ ਹੈ, ਤਾਂ ਉਹ ਉਹਨਾਂ ਨੂੰ ਇੱਕ ਬਚਣ ਦਾ ਮੌਕਾ ਮਿਲ ਜਾਂਦਾ ਹੈ।
Don't you think this time buying would harass the parents more?
Ma'am, ਦੇਖੋ, ਟਾਈਮ ਬਾਇੰਗ ਨਹੀਂ, ਬਟ this is ਜਿਹੜਾ ਹੈ ਜੋ ਸਿਸਟਮ ਦੇ ਵਿੱਚ ਕਮੀਆਂ ਹੈ, ਉਸ ਨੂੰ ਸੈੱਟ ਕਰਨਾ ਪੈਣਾ ਹੈ। ਇਹ ਜਿਹੜੀ ਬਾਡੀ ਹੈ, ਇਸ ਦੀ ਪਾਵਰ ਡਿਪਟੀ ਕਮਿਸ਼ਨਰ ਤੱਕ ਦਿੱਤੀ ਹੈ, ਠੀਕ ਹੈ ਨਾ, because as ਸੱਚ ਸਾਡੇ ਕੋਲ ਡਾਇਰੈਕਟ ਪਾਵਰ ਨਹੀਂ ਹੈ। ਸੋ ਮੈਨੂੰ ਇਹ ਲੱਗਦਾ ਕਿ ਜਦੋਂ ਤੁਸੀਂ with this new admission rules ਆ ਜਾਣਗੇ, ਤਾਂ ਸਾਡੇ ਕੋਲ ਬਹੁਤ ਜ਼ਿਆਦਾ ਸੇਇੰਗ ਬਣ ਜਾਊਗੀ, ਕਮਾਂਡ ਵੱਧ ਜਾਊਗੀ ਪ੍ਰਾਈਵੇਟ ਸਕੂਲਸ ਦੇ ਉੱਤੇ। ਅੱਜ ਐਜ਼ ਸੱਚ ਸਾਡੇ ਕੋਲ ਕੋਈ ਡਾਇਰੈਕਟ ਨਹੀਂ ਹੈ, so there are district bodies, ਉਹਨਾਂ ਕਾਫੀ ਫਰਕ ਪਊਗਾ।
ਸਰ, ਨਿਊ ਐਜੂਕੇਸ਼ਨ ਪਾਲਿਸੀ ਦੇ ਉੱਤੇ ਬਹੁਤ ਸਾਰੇ ਜਿਹੜੇ ਦੱਖਣ ਦੇ ਸੂਬੇ ਨੇ, ਉਹ ਵਿਰੋਧ ਕਰ ਰਹੇ ਨੇ, ਆਪਾਂ ਦੇਖਿਆ। ਪੰਜਾਬ ਦਾ ਇਸ ਦੇ ਉੱਤੇ ਕੀ ਟੇਕ ਹੈ?
ਮੈਂ ਬਾਰ-ਬਾਰ ਦੇ ਚੁੱਕਿਆ ਜੀ, ਕਈ ਵਾਰੀ ਇਹਦੇ ਤੇ ਜਵਾਬ ਦੇ ਚੁੱਕਿਆ। ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਜੋ ਚੀਜ਼ਾਂ ਚੰਗੀਆਂ ਨੇ, ਉਹਨਾਂ ਨੂੰ ਅਸੀਂ ਅਡਾਪਟ ਕਰ ਰਹੇ ਹਾਂ। ਸਟੇਟ ਆਪਣੀ ਪਾਲਿਸੀ ਲੈ ਕੇ ਆਊਗਾ, ਬਾਡੀ ਬਣ ਜੂਗੀ ਥੋੜੇ ਦਿਨਾਂ 'ਚ।
ਹਰਜੋਤ ਜੀ, ਜਿਹੜੇ ਪੇਪਰ ਕਲੀਅਰ ਕੀਤੇ ਨੇ, ਜ਼ਿਆਦਾਤਰ ਸਟੂਡੈਂਟ ਉਹਦੇ ਚੋਂ ਮੈਰੀਟੋਰੀਅਸ ਸਕੂਲ ਦੇ ਨੇ।
ਜੀ ਸਰ। ਜੀ।
ਲਗਭਗ 130 ਤੋਂ ਜ਼ਿਆਦਾ।
ਨਹੀਂ, ਗਲਤ ਅੰਕੜਾ ਦੋਸਤ, ਬਿਲਕੁਲ ਗਲਤ ਅੰਕੜਾ। ਹਾਂ, ਮੈਂ ਦੇਖੋ ਦੋ ਚੀਜ਼ਾਂ, ਤੁਸੀਂ ਸਮਝੋ ਗੱਲ। ਪਹਿਲੀ ਗੱਲ ਇਹ ਹੈ ਕਿ ਸਾਡੇ ਸਾਰੇ ਸਕੂਲਾਂ ਦੇ ਵਿੱਚੋਂ ਬੱਚੇ ਕਲੀਅਰ ਕੀਤੇ ਨੇ। ਸੈਕਿੰਡ ਇਹ ਹੈ ਕਿ ਈਵਨ ਜਿਹੜੇ ਮੈਰੀਟੋਰੀਅਸ ਸਕੂਲ ਸੀਗੇ, ਉਹਨਾਂ ਦੀ ਹਾਲਤ ਵੀ ਬਹੁਤ ਖਸਤਾ ਸੀ। ਅਸੀਂ ਉਹਨਾਂ ਹੀ ਮੈਰੀਟੋਰੀਅਸ ਸਕੂਲ ਦੇ ਬੱਚਿਆਂ ਨੂੰ ਵੀ ਸੇਮ ਕੋਚਿੰਗ ਦੇ ਰਹੇ ਹਾਂ ਜੋ ਅਸੀਂ ਸਕੂਲ ਆਫ ਐਮੀਨੈਂਸ ਨੂੰ ਦੇ ਰਹੇ ਹਾਂ। ਇੱਕ ਪੇਸ ਪੋਰਟਲ ਬਣਾਇਆ ਗਿਆ, PACE। 5000 ਬੱਚਾ ਆਇਡੈਂਟੀਫਾਈ ਕੀਤਾ ਗਿਆ ਪੰਜਾਬ ਤੋਂ, ਚਾਹੇ ਉਹ ਮੈਰੀਟੋਰੀਅਸ ਸਕੂਲ ਦਾ ਸੀ, ਚਾਹੇ ਸਕੂਲ ਆਫ ਐਮੀਨੈਂਸ ਦਾ ਸੀ, ਚਾਹੇ ਨਾਰਮਲ ਸਕੂਲਸ ਦਾ ਸੀ, ਜਿਹੜੇ ਪ੍ਰੋਮਿਸਿੰਗ ਲੱਗੇ, ਉਹਨਾਂ ਦੇ ਉੱਤੇ ਸਪੈਸ਼ਲ ਫੋਕਸ ਕਰਕੇ ਉਹਨਾਂ ਦੇ ਵਿੱਚੋਂ ਕਈ ਬੱਚਿਆਂ ਨੂੰ ਅਸੀਂ ਸਮਰ ਤੇ ਵਿੰਟਰ ਕੈਂਪ 'ਚ ਲੈ ਕੇ ਆਏ ਤੇ ਉਹ ਬੱਚਿਆਂ ਨੂੰ ਇਕੱਠੇ ਬਿਠਾ ਕੇ, ਇਹ ਮੈਂ ਤੁਹਾਨੂੰ ਇਹ ਕਹਿ ਰਿਹਾ, ਕੋਲੈਬੋਰੇਟਿਵ ਐਫਰਟ ਹੈ। ਕੁਝ ਇਹਦੇ ਵਿੱਚ ਜਿਹੜੇ ਕਹਿਣਾ ਕਿ ਹਾਂ ਪੇਂਟ ਕਰਨਾ ਕਿ ਸਕੂਲ ਚੋਂ, ਸਕੂਲ ਚੋਂ।
ਉਹ ਸਟਾਫ ਕਹਿ ਰਿਹਾ, ਕਹਿੰਦੇ ਜੀ ਸਾਨੂੰ ਪਿਛਲੇ ਲੰਮੇ
ਦੈਟ ਤੁਸੀਂ ਫਿਰ ਮੈਂ ਕਹੂੰਗਾ ਨਾ, ਆਪਾਂ ਯੂਨੀਅਨ ਦੀ ਗੱਲ ਆ ਗਈ ਨਾ ਇੱਥੇ। ਮੈਂ ਕਹੂੰਗਾ ਕਿਸੇ ਵੇਲੇ ਤਾਂ ਬੱਚਿਆਂ ਦੀ ਗੱਲ ਕਰ ਲਿਆ ਕਰੀਏ ਆਪਾਂ। ਹਾਂ, ਮੈਂ ਕਿਸੇ ਵੇਲੇ ਤਾਂ ਬੱਚਿਆਂ ਦੀ ਗੱਲ ਕਰ ਲਈ। ਘੁੰਮ ਫਿਰਾ ਕੇ ਸਿੱਖਿਆ ਮਹਿਕਮਾ ਆ ਕੇ ਉੱਥੇ ਹੀ ਖੜ ਜਾਂਦਾ। ਪ੍ਰੋਬਲਮ ਇਹ ਹੈ। Thank you.